ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਬਾਘਾ ਪੁਰਾਣਾ ਜੀ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਬਾਈ ਦੇ ਪਸ਼ੂ ਰੱਖੇ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ। ਨਾਮ ਨਛੱਤਰ ਸਿੰਘ ਚੀਮਾ ਜੀ, ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਅਠਾਸੀ ਸੱਤ ਸੌ ਤੇਈ ਪੰਤਾਲੀ ਪੰਜ ਸੌ ਸੈਂਤੀ।
ਆਪਣਾ ਘਰ ਕਿੱਥੇ ਰਹਿ ਜਾਂਦਾ ਜੀ ਬਾਘੇ ਪੁਰਾਣੇ 'ਚ?
ਆਪਣੇ ਬਾਘੇ ਪੁਰਾਣੇ ਦੇ ਜਿਹੜਾ ਕੋਟ ਰੋਡ ਤੋਂ ਲੈ ਕੇ ਨਿਹਾਲ ਸਿੰਘ ਰੋਡ ਤੇ ਬਾਈਪਾਸ ਹੈ, ਉਹਦੇ ਉੱਤੇ ਹੀ ਕੋਠੀ ਹੈ ਜੀ ਆਪਣੀ ਕੱਲੀ ਹੋਈ।
ਹਾਂਜੀ, ਉਹਦੇ ਉੱਪਰ ਖੇਤਾਂ 'ਚ ਕੋਠੀ ਆ ਜੀ।
ਖੇਤਾਂ 'ਚ ਕੋਠੀ ਹੈ ਜੀ,
ਜਦੋਂ ਜਿਹੜਾ ਕੋਟਕਪੂਰਾ ਟੂ ਨਿਹਾਲ ਸਿੰਘ ਵਾਲਾ ਬਾਈਪਾਸ ਆ ਜੀ, ਉੱਥੇ ਬਾਈ ਦੀ ਕੋਠੀ ਰਹਿ ਜਾਂਦੀ ਆ।
ਸੂਏ ਦੇ ਉੱਤੇ ਬਣਿਆ ਜਿਹੜਾ।
ਘਰ ਦੇ ਹੀ ਪਸ਼ੂ ਵੀਰੇ।
ਹਾਂਜੀ, ਘਰ ਦੇ ਜੀ।
ਜਿਹੜੀ ਵੈੜ ਆਪਾਂ ਸੇਲ ਕੀਤੀ ਆ, ਸੂਆ ਕਿੰਨਵਾਂ ਜੀ ਇਹਦਾ?
ਇਹ ਤੀਜਾ ਸੂਆ ਸੂਣਾ ਜੀ, ਹੁਣ ਇਹਨੇ ਦੋ ਸੂਏ ਘਰੇ ਸੂਈ ਆ।
ਆਪਣੇ ਚੋਇਆ ਚੋਇਆ ਵਾ ਜੀ।
ਹਾਂਜੀ, ਦੋ ਸਾਈ ਸੂਆ ਜੀ।
ਠੀਕ ਆ। ਹੁਣ ਕਿੰਨਾ ਸਮਾਂ ਲੈ ਜੂ ਜੀ ਇਹ?
ਹੁਣ ਇਹ ਬਸ ਪੰਜ ਚਾਰ ਦਿਨ ਹੀ ਲਊਗੀ ਜੀ, ਬਾਹਲੀ ਨਹੀਂ ਲੈਂਦੀ, ਬਸ ਤਿਆਰੀਆਂ 'ਚ ਹੈ।
ਤਿਆਰੀਆਂ 'ਚ ਹੀ ਆ। ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ।
ਹਾਂਜੀ, ਭਾਰ ਪਿੱਛੇ ਦੀ, ਥਣਾਂ ਦੀ ਸਾਰੀ ਗਰੰਟੀ ਆ।
ਠੀਕ ਆ। ਪਿਛਲੇ ਸੂਏ ਵੀਰੇ ਕਿੰਨਾ ਦੁੱਧ ਚੋਇਆ ਜੀ?
ਪਿਛਲੇ ਸੂਏ ਨੇ ਜੀ ਅਠਾਰਾਂ ਕੁ ਲੀਟਰ ਦੁੱਧ ਦਿੱਤਾ, ਨੌ ਲੀਟਰ ਸੁਬਾਹ, ਨੌ ਲੀਟਰ ਸ਼ਾਮ ਨੂੰ।
ਠੀਕ ਆ ਜੀ। ਜਾਊ ਪਲੱਸ ਐਕਟ ਯਾਰ, ਫੈਟ ਵੀ ਚੰਗੀ ਆਉਂਦੀ ਹੋਊ।
ਹਾਂਜੀ ਹਾਂਜੀ, ਪਲੱਸ ਜਾਊਗੀ ਜੀ। ਫੈਂਟ ਵੀ ਚੰਗੀ ਆਉਂਦੀ ਹੈ ਜੀ।
ਇੱਕ ਮੈਂ ਚੀਜ਼ ਨੋਟ ਕੀਤੀ ਆ ਜੀ, ਆਪਣੇ ਕੋਲ ਜਿੰਨੇ ਕ ਨਗ ਆ ਸਾਰੇ ਜਰਸੀਆਂ ਦੇ ਆ। ਸ਼ੌਂਕ ਆ ਜੀ ਜਰਸੀ ਦਾ?
ਹਾਂਜੀ, ਜਰਸੀ ਦਾ ਸ਼ੌਂਕ ਹੈ ਜੀ ਮੁੱਢ ਤੋਂ ਹੀ ਮੈਨੂੰ।
ਠੀਕ ਆ, ਜਰਸੀ ਪਾਲਣੀ ਆ।
ਹਾਂਜੀ ਹਾਂਜੀ ਹਾਂਜੀ
ਹੈ ਇਹ ਵੀ ਜਰਸੀ ਆ, ਬਲੈਕ ਕਲਰ ਚ ਆ ਗਈ ਇਹ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਜਾਣੀ ਬਾਈ ਸ਼ੌਂਕ ਨਾ ਜਰਸੀ ਦਾ ਹੀ ਰੱਖਦਾ। ਮੈਂ ਆ ਕੇ ਜਦੋਂ ਦੇਖਿਆ, ਮੈਂ ਕਿਹਾ ਵੀਰ ਕੋਲ ਸਾਰੀਆਂ ਜਰਸੀਆਂ ਨੇ, ਤੋਰ ਕੇ ਦਿਖਾ ਦਿਓ ਜੀ। ਫਾਇਦਾ ਵੀਰੇ ਜਰਸੀ ਦਾ ਇਹ ਹੋ ਜਾਂਦਾ, ਇੱਕ ਤਾਂ ਗਰਮੀ ਘੱਟ ਮਨਾਉਂਦੀ ਆ, ਨੰਬਰ ਦੋ ਤੇ ਵੀਰੇ ਦੁੱਧ ਵੀ ਸੰਘਣਾ ਹੁੰਦਾ, ਫੈਟ ਵੀ ਚੰਗੀ ਆਉਂਦੀ ਆ ਜੀ। ਸੂਆ ਤੀਜਾ ਸੂੰਦੀ ਆ ਜੀ। ਪਿਛਲੇ ਸੂਏ ਬਾਈ ਦੱਸਦਾ ਕਿ ਅਠਾਰਾਂ ਕਿਲੋ ਦੁੱਧ ਆਪਣਾ ਚੋਇਆ ਵਾ ਜੀ। ਇੱਕ ਤੀਆਰ ਦੁੱਧ ਤੁਹਾਡੀ ਸੇਵਾ ਦਾ ਬਾ ਮੋੜ ਲਿਓ ਜੀ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਵਜਨ ਵਜੂਦ ਦੇ ਪੱਖ ਤੋਂ ਵੀ ਪੂਰੀ ਚੰਗੀ ਆ ਜੀ। ਸੋਹਣਾ ਥਣਾਂ ਦਾ ਸਾਈਜ਼, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਨੇੜੇ ਤੋਂ ਚੈੱਕ ਕਰ ਸਕਦੇ ਹੋ। ਦੇਣਾ ਵੀਰੇ ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ ਜੀ, ਕਿਉਂਕਿ ਵੀਰੇ ਉੱਪਰਾ ਕਰਕੇ ਪਸ਼ੂ ਕਈ ਵਾਰ ਪਹਿਲਾਂ ਵੀ ਸੂ ਪੈਂਦਾ। ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ। ਯੈਸ ਨੋ ਵਾਲੀ ਡਿਮਾਂਡ ਜੀ ਜਿਹੜੇ ਲੈਣੀ ਆ ਜੀ, ਉਹੀ ਦੱਸਿਓ ਰੁਪਈਏ।
ਘਰੇਲੂ ਘਰੇਲੂ ਵੈੜ ਆਪਣੀ।
ਠੀਕ ਹੈ ਜੀ।
ਲੈਣ ਦੇਣ ਨੂੰ ਤਾਂ ਬਾਈ ਜੋ ਮੰਗਤੀ ਮੰਗ ਲਈਏ ਆਪਾਂ, ਤੇ ਨੈਟ ਬਾਹਠ ਹਜ਼ਾਰ ਦੀ ਦੇਵਾਂਗੇ।
ਹਾਂਜੀ, ਹੋ ਜੂ ਮਾੜਾ ਮੋਟਾ ਜੀ,
ਹਾਂਜੀ, ਮਾੜਾ ਮੋਟਾ ਚਲੋ ਹੋ ਜਾਂਦਾ।
ਹੋ ਜਾਂਦਾ ਜੀ।
ਹਾਂਜੀ ਹਾਂਜੀ।
ਠੀਕ ਆ। ਨੈਟ ਬਾਈ ਕਹਿੰਦਾ ਬਾਹਠ ਹਜ਼ਾਰ ਦੀ ਵੈੜ ਦੇ ਦਾਂਗੇ ਜੀ।
ਹਜੇ ਇਹਨੇ ਆਵੇ ਵਾਲ ਕੱਢਣੇ ਆ, ਢਿੱਲ ਪੂਰੀ ਪਈ ਆ।
ਢਿੱਲ ਢੁੱਲ ਬਹੁਤ ਪਈ ਆ ਜੀ, ਆ ਚਾਰ ਪੰਜ ਉਂਗਲਾਂ ਹਜੇ ਢਿੱਲ ਲਈ ਫਿਰਦੀ ਆ ਹਵਾਨੇ 'ਚ, ਕਿਉਂਕਿ ਬਈ ਪੰਜ ਸੱਤ ਦਿਨ ਬਹੁਤ ਹੁੰਦੇ ਆ ਤਿਆਰੀ ਵਾਸਤੇ।
ਹਾਂਜੀ।
ਬਾਕੀ ਚੰਗੀ ਜਰਸੀ ਆ, ਜਰਸੀ ਦਾ ਸ਼ੌਂਕ ਰੱਖਦੇ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।